ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਪੰਜਾਬ ਦੇ ਲੋਕ ਇਹ ਕਹਿੰਦੇ ਨੇ ਕਿ ਪੰਜਾਬ ਸੋਨੇ ਦੀ ਚਿੜੀ ਹੁੰਦਾ ਸੀ ਤੇ ਅੱਜ ਪੰਜਾਬ ਇਹਨਾਂ ਹਾਲਾਤਾਂ ਵਿੱਚੋਂ ਕਿਉਂ ਗੁਜ਼ਰ ਰਿਹਾ, ਉਦੋਂ ਖਾਸ ਕਰਕੇ ਇਹ ਉਹ ਲੋਕ ਨੇ ਜਿਨ੍ਹਾਂ ਦੇ ਦਿਮਾਗ ਵਿੱਚ ਧਾਰਮਿਕ ਆਸਥਾ ਦਾ ਕੀੜਾ ਹੈ, ਜਾਂ ਉਹ ਲੋਕ ਜਿਹੜੇ 5-7 ਘੰਟੇ ਆਪਣੇ ਪਰਿਵਾਰ ਲਈ ਕੰਮ ਕਰਕੇ ਰਾਜੀ ਨਹੀਂ, ਜਿਹੜੇ ਕਹਿੰਦੇ ਬਸ ਮਾਲਾ ਫੜ ਕੇ ਵਾਹਿਗੁਰੂ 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 ਕਰੀ ਜਾਣਾ ਹੈ, ਤੇ ਨਾਲ ਉਥਾਨਕਾ ਦੇ ਤੌਰ ਤੇ ਪੇਸ਼ ਕਰਨਗੇ ਕਿ ਰੱਬ ਨੇ ਧੰਨੇ ਦੀਆਂ ਵੀ ਗਊਆਂ ਚਾਰੀਆਂ ਸੀ, ਧੰਨੇ ਦੇ ਵੀ ਨੱਕੇ ਮੋੜੇ ਸੀ। ਇਦਾਂ ਦੀਆਂ ਉਦਾਹਰਨਾਂ ਦਿੰਦੇ ਆ। ਜੇ ਪੂਰਾ ਸ਼ਬਦ ਇਹ ਪੜ੍ਹਨਾ ਹੋਵੇ ਨਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮਾਂਗੂ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਸਾਧਨ ਨੀਕਾ, ਅਨਾਜ ਮੰਗੂ ਸਤ ਸੀਕਾ। ਕੱਲੀ ਇਸੇ ਤੁਕ ਨੂੰ ਲੈ ਲਓ। ਇਹਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਜਿਹੜੀ ਰੋਟੀ ਮੈਂ ਖਾਣੀ ਹੈ ਨਾ, ਉਹ ਇੰਨੀ ਮਿਹਨਤ ਨਾਲ ਕਮਾਈ ਹੋਵੇ ਵੀ ਜਿਹੜੀ ਜ਼ਮੀਨ ਵਿੱਚ ਮੈਂ ਫਸਲ ਬੀਜਣੀ ਹੈ ਨਾ, ਉਹ ਜ਼ਮੀਨ ਨੂੰ ਸੱਤ ਵਾਰੀ ਵਾਹਿਆ ਹੋਵੇ, ਇੰਨੀ ਮਿਹਨਤ ਕੀਤੀ ਹੋਵੇ। ਤੇ ਜਿਹੜੇ ਕਹਿੰਦੇ ਨੇ ਨਾ ਕਿ ਧੰਨੇ ਭਗਤ ਦੇ ਨੱਕੇ ਮੋੜੇ ਗਊਆਂ ਚਾਰੀਆਂ, ਇਹ ਉਹ ਵਿਹਲੜ ਲਾਣਾ ਹੈ ਜਿਹੜੇ ਗੁਰਬਾਣੀ ਦੇ ਅਰਥ ਵੀ ਤੋੜ ਮਰੋੜ ਕੇ ਕਰਦੇ ਆ। ਜਿਹੜਾ ਸੂਤ ਲੱਗੇ ਵੀ ਹੁਣ ਸਾਡੇ ਲਈ ਸਹੀ ਹੈ, ਉਦਾਂ ਦੇ ਅਰਥ ਕਰਦੇ ਆ। ਮਾਫ ਕਰਨਾ, ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਪੰਜਾਬ ਸੋਨੇ ਦੀ ਚਿੜੀ ਸੀ, ਅੱਜ ਹਾਲਾਤ ਇਹ ਕਿਉਂ ਨੇ? ਜਿਹੜੇ ਬੰਦੇ ਇਹ ਸਾਡੇ ਸਾਧ ਲਾਣਾ, ਚਿੱਟੀ ਸਿਉਂਖ, ਇਹਨਾਂ ਤੋਂ ਜੇ ਬਚ ਸਕਦੇ ਹੋ ਤਾਂ ਬਚੋ। ਇਹਨਾਂ ਦਾ ਕੌਮ ਦੇ ਨਾਂ ਤੇ, ਰੱਬ ਦੇ ਨਾਂ ਤੇ, ਧਰਮ ਦੇ ਨਾਂ ਤੇ ਜਿਹੜਾ ਵਪਾਰ, ਜਿਹੜਾ ਧੰਦਾ ਚੱਲਦਾ ਨਾ, ਬਿਜ਼ਨਸ ਚੱਲਦਾ, ਇਹਨੂੰ ਸਮਝ ਲਓ। ਮੈਂ ਅੱਜ ਗੱਲ ਕਰਨੀ ਹੈ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿਹੜੇ ਦੁਬਈ ਦੇ ਵਿੱਚ ਦੀਵਾਨ ਲਾ ਕੇ ਆਏ। ਬੜਾ ਇਕੱਠ ਸੀ ਕਹਿੰਦੇ ਉੱਥੇ। ਵੱਡੀ ਗੱਡੀ ਨਾਲ ਸਨਮਾਨ, ਜਦੋਂ ਡੇਰੇ ਵਿੱਚ ਆਉਂਦੀ ਹੈ ਮਹਿੰਗੀ, ਉਦੋਂ ਆਪ ਚਾਬੀ ਫੜਨੀ ਹੈ। ਜਦੋਂ ਕਾਰ ਸੇਵਾ ਲਈ ਆਉਂਦੀ ਹੈ, ਉਦੋਂ ਕੋਈ ਨਾ ਕੋਈ ਮੂਹਰੇ ਝਾੜੂ ਮਾਰਨ ਵਾਲਾ ਮੂਹਰੇ ਹੋ ਜਾਂਦਾ।
ਹੁਣ ਇਹ ਸਭ ਕੁਝ ਕਿਉਂ ਹੋ ਰਿਹਾ? ਜਦੋਂ ਬਾਦਲਾਂ ਦੀਆਂ ਜੁੱਤੀਆਂ ਵਿੱਚ ਜਾ ਕੇ ਬੈਠੇ ਸੀ ਅਕਾਲ ਤਖਤ ਤੇ ਗੜਗੱਜ ਦੇ ਸਾਹਮਣੇ, ਉਦੋਂ ਕੀ ਕਿਹਾ ਸੀ ਕਿ ਧਰਮ ਪਰਿਵਰਤਨ ਹੋ ਰਿਹਾ, ਪੰਜਾਬ ਈਸਾਈ ਬਣ ਰਿਹਾ, ਇਸ ਕਰਕੇ ਮੈਂ ਮਾਫੀ ਮੰਗੀ, ਪ੍ਰੋਗਰਾਮ ਕਰਾਂਗੇ। ਪਹਿਲੀ ਗੱਲ ਤਾਂ ਇਹ ਜਲਣ, ਇਹ ਈਰਖ ਹੈ ਕਿ ਪੰਜਾਬ ਈਸਾਈ ਬਣ ਰਿਹਾ। ਤੁਸੀਂ ਕਿਸੇ ਨੂੰ ਇਦਾਂ ਕਰ ਹੀ ਨਹੀਂ ਸਕਦੇ, ਰੋਕ ਹੀ ਨਹੀਂ ਸਕਦੇ। ਦੂਜੀ ਗੱਲ, ਹੁਣ ਜਿੱਥੇ ਦੁਬਈ ਵਿੱਚ ਦੀਵਾਨ ਲਾਏ ਹੈ, ਉੱਥੇ ਕਿਹੜੇ ਈਸਾਈ ਸੀ? ਉੱਥੇ ਤਾਂ ਸਾਰੇ ਸ਼ੇਖ ਨੇ, ਮੁਸਲਮ ਨੇ, ਜਾਂ ਜਿਹੜੇ ਸਾਡੇ ਇੱਧਰੋਂ ਪੰਜਾਬੀ ਦਿਹਾੜੀ ਕਰਨ ਵਾਸਤੇ ਜਾਂਦੇ ਨੇ ਭਈਆਂ ਦੀ ਤਰ੍ਹਾਂ, ਉਹੀ ਲੋਕ ਨੇ। ਉਹਨਾਂ ਦੀ ਕਮਾਈ ਵਿੱਚੋਂ ਹੀ ਤੁਸੀਂ ਪੈਸਾ ਇਕੱਠਾ ਕੀਤਾ ਹੋਣਾ, ਫਿਰ ਹੀ ਤਾਂ ਗਏ ਨਹੀਂ ਹੋਣੇ। ਜਿਹੜੇ ਨਾਲ 20-30 ਬੰਦੇ ਹੋਣੇ ਆ, ਘੱਟੋ ਘੱਟ 20-25 ਹਜ਼ਾਰ ਦੀ ਤਾਂ ਟਿਕਟ ਹੀ ਹੋਣੀ ਆਉਣ ਜਾਣ ਇੱਕ ਬੰਦੇ ਦੀ। ਜਿਹੜਾ ਉੱਥੇ ਖਰਚਾ ਹੋਇਆ ਹੋਣਾ ਉਹ ਵੱਖਰਾ ਹੈ। ਚਲੋ ਗੱਲ ਛੱਡੋ, ਮੈਂ ਇੱਕ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ, ਮਤਲਬ ਸਾਨੂੰ ਸਮਝਾਉਣ ਵਾਸਤੇ ਇੱਕ ਬੰਦੇ ਦੀ ਲੋੜ ਹੈ। ਅਸੀਂ ਸਮਝਣਾ ਹੈ, ਸਾਡੇ ਕੋਈ ਖੋਪੜ ਵਿੱਚ ਘੋਲ ਕੇ ਪਾਵੇ, ਸਾਡੇ ਲਈ ਦੋ ਚਾਰ ਪ੍ਰਚਾਰਕ ਹੋਣ, ਸਾਨੂੰ ਆਪਣੇ ਆਪ ਤਾਂ ਅਕਲ ਆਉਣੀ ਨਹੀਂ। ਇੱਕ ਮੌੜ ਮੰਡੀ ਦੀ ਕੁੜੀ ਗਰੀਬ ਘਰ ਦੀ ਹੈ, ਸ਼ਾਇਦ ਤੁਹਾਨੂੰ ਪਤਾ ਹੋਵੇ, ਉਹ ਹਿਮਾਚਲ ਦੇ ਵਿੱਚ ਸ਼ਾਇਦ ਜੱਜ ਬਣੀ ਹੈ, ਸਿਵਲ ਜੱਜ ਬਣੀ ਹੈ। ਤੇ ਉਹਨੂੰ ਢੱਡਰੀਆਂ ਵਾਲੇ ਨੇ ਪੜ੍ਹਾਇਆ ਸੀ ਜਾਂ ਟਕਸਾਲੀਆਂ ਨੇ ਪੜ੍ਹਾਇਆ ਸੀ? ਉਹ ਤਾਂ ਕੁੜੀ ਸਕੂਲ ਵਿੱਚ ਪੜ੍ਹੀ ਹੈ, ਉਹਨੇ ਮਿਹਨਤ ਕੀਤੀ, ਜੱਜ ਬਣ ਗਈ। ਤੇ ਸਾਨੂੰ ਕੋਈ ਦੱਸੇ ਵੀ ਬੁਰਕੀ ਕਿੱਦਾਂ ਪਾਉਣੀ ਹੈ ਮੂੰਹ ਵਿੱਚ, ਕਿਹੜੀ ਸਬਜ਼ੀ ਬਣਾਉਣੀ ਹੈ, ਕਿਹੜੀ ਦਾਲ ਬਣਾਉਣੀ ਹੈ, ਕਿੱਦਾਂ ਗੁਟਕਾ ਸਾਹਿਬ ਲੈ ਕੇ ਪਾਠ ਕਰਨਾ, ਸਾਨੂੰ ਕੋਈ ਦੱਸੇ। ਇੱਕ ਬੇਨਤੀ ਕਰਨੀ ਹੈ ਜੀ, ਇਹ ਕੌੜਾ ਸੱਚ ਹੈ। ਜਿਹੜੇ ਬੰਦੇ ਕੌਮ ਦੇ ਨਾਂ ਤੇ, ਧਰਮ ਦੇ ਨਾਂ ਤੇ ਵਪਾਰ ਕਰ ਰਹੇ ਨੇ, ਉਹਨਾਂ ਦਾ ਰੱਬ ਦੇ ਨਾਲ, ਕੌਮ ਦੇ ਨਾਲ, ਗੁਰੂ ਸਾਹਿਬ ਦੇ ਸਿਧਾਂਤ ਨਾਲ ਕੋਈ ਲੈਣਾ ਦੇਣਾ ਨਹੀਂ। ਜਿਹੜੇ ਕਹਿੰਦੇ ਅਸੀਂ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਮੰਨਦੇ ਹਾਂ, ਉਹਨਾਂ ਨੂੰ ਬੇਨਤੀ ਹੈ, ਉਹ ਦੱਸ ਦਿਓ ਜੀ ਜਵਾਬ ਦੇ ਕੇ, ਪਾਠ ਕਰਨ ਦੀ ਮਰਯਾਦਾ ਕਿ ਕਰਾਉਣ ਦੀ ਮਰਯਾਦਾ, ਇਹ ਦੱਸ ਦਿਓ। ਪਾਠ ਕਰਨ ਦੀ ਮਰਯਾਦਾ ਹੈ, ਕਰਾਉਣ ਦੀ ਮਰਯਾਦਾ ਨਹੀਂ। ਜਿਹੜੇ ਕਹਿੰਦੇ ਆ ਅਸੀਂ ਕਰਾਂਗੇ, ਤੁਹਾਡੇ ਲਈ ਕਰਾਂਗੇ, ਜਿਹੜੀ ਫਸਲ ਤੁਹਾਡੇ ਗੁਆਂਢੀ ਨੇ ਬੀਜੀ ਹੈ ਨਾ, ਉਹ ਗੁਆਂਢੀ ਨੇ ਵੱਢਣੀ ਹੈ। ਤੁਹਾਡੇ ਘਰ ਵਿੱਚ ਇੱਕ ਦਾਣਾ ਵੀ ਨਹੀਂ ਉਹਦਾ ਆਉਣਾ, ਤੁਸੀਂ ਆਸ ਵੀ ਨਹੀਂ ਰੱਖ ਸਕਦੇ।
ਤੇ ਅਸੀਂ ਗੁਰਮਤਿ ਨੂੰ ਕੀ ਸਮਝਿਆ ਹੋਇਆ? ਜਿਹੜੇ ਬੰਦੇ ਆਪਣਾ ਕਛਹਿਰਾ ਆਪ ਨਹੀਂ ਧੋ ਸਕਦੇ, ਉਹ ਦੂਜੇ ਨੂੰ ਮੱਤਾਂ ਦੇਣਗੇ? ਉਹ ਸੰਤ ਨੇ ਸਾਡੀ ਕੌਮ ਦੇ ਵਿੱਚ? ਅੱਛਾ, 60 ਕੁ ਸਾਲ ਪਹਿਲਾਂ, ਚਲੋ 100 ਸਾਲ ਪਹਿਲਾਂ ਚੱਲ ਜਾਓ, 100 ਕੁ ਸਾਲ ਪਿੱਛੇ ਚੱਲ ਜਾਓ, ਉਦੋਂ ਕੋਈ ਸੰਤ ਹੁੰਦਾ ਸੀ? ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਜੀਵਨ ਕਾਲ ਤੋਂ ਬਾਅਦ ਵਿੱਚ, ਯਾਨੀ ਕਿ 100 ਸਾਲ ਉਦੋਂ ਫੇਰ ਅੱਗੇ ਚੱਲ ਜਾਓ, ਯਾਨੀ ਕਿ 150 ਸਾਲ ਪਹਿਲਾਂ ਕੋਈ ਸੰਤ ਨਹੀਂ ਸੀ, ਇਹ ਸੱਚਾਈ ਹੈ। ਉਦੋਂ ਬਾਅਦ ਦੁਕਾਨਾਂ ਖੁੱਲ੍ਹ ਗਈਆਂ। ਸੋਚਿਆ ਵੀ ਨਹੀਂ ਹੋਣਾ ਸਾਡੇ ਗੁਰੂ ਸਾਹਿਬਾਨ ਨੇ ਵੀ ਜਿਹੜੀ ਬਾਣੀ ਮੈਂ ਅਕਲ ਦੇਣ ਵਾਸਤੇ ਇਹਨਾਂ ਨੂੰ ਸਪੁਰਦ ਕੀਤੀ ਹੈ, ਉਹ ਇਸ ਬਾਣੀ ਦੇ ਨਾਲ ਦੁਕਾਨਾਂ ਪਾ ਕੇ ਧੰਦਾ ਚਲਾਉਣਗੇ, ਬਿਜ਼ਨਸ ਬਣਾ ਲੈਣਗੇ, ਕਦੇ ਸੋਚਿਆ ਵੀ ਨਹੀਂ ਹੋਣਾ। ਪਰ ਅਸੀਂ ਵਾਹਿਗੁਰੂ ਵਾਹਿਗੁਰੂ ਵੀ ਕਹਿੰਦੇ ਆ, ਨਾਲੇ ਵਾਸਤਾ ਪਾਉਂਦੇ ਆ, ਕੰਮ ਅਸੀਂ ਕਰਨਾ ਨਹੀਂ। ਵਿਹਲੜ ਸਾਧਾਂ ਦੇ ਕੋਲ ਜਿੰਨਾ ਚਿਰ ਅਸੀਂ 500-400 ਰੁਪਈਆ ਮੱਥਾ ਨਾ ਟੇਕੀਏ, ਓਨਾ ਚਿਰ ਸਾਨੂੰ ਸਕੂਨ ਨਹੀਂ ਆਉਂਦਾ। ਪਿੰਡਾਂ ਦੇ ਵਿੱਚ ਨਾ ਮੈਂ ਬਹੁਤ ਵਾਰੀ ਕਿਹਾ, ਜੇ 200 ਘਰ ਹੋਊਗਾ ਨਾ, ਤਾਂ 50 ਕੁ ਉਹ ਬੰਦੇ ਹੋਣਗੇ ਜਿਨ੍ਹਾਂ ਨੂੰ ਡਾਕਟਰ ਦੇ ਕੋਲ ਜਾਣਾ ਪੈਂਦਾ, 50 ਕੁ ਰੁਪਈਆਂ ਦੀ ਦਵਾਈ ਰੋਜ਼ ਲੈਣੀ ਪੈਂਦੀ ਹੈ। ਕੋਈ ਬੁੜ੍ਹੀ ਕਹੂ, ਮੇਰਾ ਚਿੱਤ ਘਾਉਂ ਮਾਉਂ ਜਿਹਾ ਕਰਦਾ, ਮੇਰਾ ਕਾਲਜਾ ਜਿਹਾ ਮੱਚਦਾ, ਕਿਸੇ ਦਾ ਤੇਜ਼ਾਬ ਵੱਧਦਾ। ਝੋਲਾ ਛਾਪ ਡਾਕਟਰ ਤੁਸੀਂ ਦੇਖੇ ਹੋਣੇ, ਉਹਨਾਂ ਦੇ ਇਦਾਂ ਦੇ 20-25 ਇੱਕ ਇੱਕ ਬੰਦੇ ਦੇ ਗਾਹਕ ਲੱਗੇ ਹੁੰਦੇ ਆ, 1000 ਕੁ ਰੁਪਈਆ, 2000 ਦਿਹਾੜੀ ਉਹਨਾਂ ਨੇ ਰੋਜ਼ ਦੀ ਪਾਉਣੀ ਹੁੰਦੀ। ਤੇ ਇਹੀ ਸਾਡੇ ਪੰਜਾਬ ਦੇ ਕੁਝ ਲੋਕ ਨੇ, ਜਿੰਨਾ ਚਿਰ ਕਿਸੇ ਸਾਧ ਦੇ ਪੈਰਾਂ ਵਿੱਚ ਜਾ ਕੇ ਨਾ ਬੈਠਣ, 500-700 ਰੁਪਈਆ ਨਾ ਟੇਕਣ, ਓਨਾ ਚਿਰ ਇਹਨੂੰ ਸਕੂਨ ਨਹੀਂ ਮਿਲਦਾ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਢੱਡਰੀਆਂ ਵਾਲੇ ਨੇ ਇਹ ਕਿਹਾ ਸੀ ਨਾ ਕਿ ਧਰਮ ਪਰਿਵਰਤਨ ਹੋ ਰਿਹਾ, ਅਸੀਂ ਰੋਕਣਾ ਹੈ, ਤਾਂ ਮਾਫੀ ਮੰਗੀ, ਤਾਂ ਨਹੀਂ ਮਾਫੀ ਮੰਗੀ। ਖਰਚੇ ਵੱਧ ਗਏ ਸੀ ਜਦੋਂ ਡਿਫੈਂਡਰਾਂ ਤੇ ਸੈਰ ਕਰਨੀ ਹੈ, 15-15 ਗੱਡੀਆਂ ਦਾ ਕਾਫਲਾ ਲੈ ਕੇ ਚੱਲਣਾ, ਫਿਰ ਤੇਲ ਵੀ ਪੈਣਾ, 15-15 ਲੱਖ ਬਿੱਲ ਆਉਣਾ ਡੇਰੇ ਵਿੱਚ, ਪੇਡ ਬੰਦੇ ਰੱਖੇ ਹੋਏ ਨੇ, ਉਹ ਖਰਚਾ ਪੂਰਾ ਫੇਰ ਹੀ ਹੋਊਗਾ ਜੇ ਇੱਕ ਦੀਵਾਨ ਲੱਗੂਗਾ ਮਹੀਨੇ 'ਚ, 15-20 ਦੀਵਾਨ ਲੱਗਣਗੇ, ਫੇਰ 5-4 ਕਰੋੜ ਬਣੂਗਾ, ਫੇਰ ਹੀ ਖਰਚੇ ਪੂਰੇ ਹੋਣੇ। ਤੇ ਇਹਨਾਂ ਦੀਵਾਨਾਂ ਦਾ ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਗਿੱਟੇ ਲੱਗੇ, 1% ਵੀ ਕੌਮ ਨੂੰ ਕੋਈ ਲਾਭ ਨਹੀਂ ਹੈਗਾ। ਆਹ ਜਿਹੜੇ ਬੰਦੇ ਕਹਿੰਦੇ ਆ ਨਾ ਕਿ ਢੱਡਰੀਆਂ ਵਾਲਿਆਂ ਨੂੰ ਦੇਖ ਕੇ ਨਸ਼ਾ ਛੱਡ ਦਿੰਦੇ ਆ, ਫਿਰ ਪਿੱਟੀ ਕਿਉਂ ਜਾਂਦੇ ਹੋ? ਪੁਲਿਸ ਨੂੰ ਕਿਉਂ ਗਾਲਾਂ ਦਿੰਦੇ ਹੋ ਕਿ ਪੰਜਾਬ ਨਸ਼ੇੜੀ ਹੋ ਗਿਆ? ਢੱਡਰੀਆਂ ਵਾਲਾ ਦੀਵਾਨ ਕਿਤੇ ਅੱਜ ਦਾ ਲਾਉਣ ਲੱਗਾ?
ਕਿੰਨਾ ਚਿਰ ਹੋ ਗਿਆ? ਪਟਿਆਲੇ 'ਚ ਕਦੇ ਨਸ਼ਾ ਹੈ ਨਹੀਂ, ਸੰਗਰੂਰ 'ਚ ਹੈ ਨਹੀਂ, ਬਰਨਾਲੇ 'ਚ ਹੈ ਨਹੀਂ, ਪੂਰੇ ਪੰਜਾਬ 'ਚ ਨਸ਼ਾ ਹੈ। ਫਿਰ ਪੰਜਾਬ ਪੁਲਿਸ ਨੂੰ ਕੀ ਲੋੜ ਪਈ ਹੈ? ਫਿਰ ਸਰਕਾਰਾਂ ਨੂੰ ਕੀ ਦੋਸ਼ ਦੇ ਰਹੇ ਹੋ? ਫਿਰ ਢੱਡਰੀਆਂ ਵਰਗੇ ਪੰਜ ਚਾਰ ਹੋਰ ਪੈਦਾ ਕਰ ਲਓ, ਫਿਰ ਨਸ਼ਿਆਂ ਤੋਂ ਖਹਿੜਾ ਛੁੱਟ ਜੂਗਾ। ਬਸ ਫਰਕ ਇੰਨਾ ਕੁ ਹੈ। ਉਹ ਜਿਵੇਂ ਖੇੜੀ ਵਾਲਾ ਉਹ ਮਲੰਗ ਕਹਿੰਦਾ ਹੁੰਦਾ, ਕਹਿੰਦਾ ਚਿੱਟਾ ਨਾ ਖਾਓ, ਭੁੱਕੀ ਖਾ ਲਓ, ਅਫੀਮ ਖਾ ਲਓ। ਜਾਣੀ ਕਿ ਕਨਵਰਟ ਹੀ ਕਰਨਾ। ਉਹ ਸਰਸੇ ਵਾਲਾ ਜਿਹੜਾ ਬਲਾਤਕਾਰੀ ਸੀ, ਪਹਿਲਾਂ ਡੀਨ ਚੱਲਦੀ ਹੁੰਦੀ, ਤੁਹਾਨੂੰ ਪਤਾ, ਕਾਲੀ ਜਿਹੀ ਗੱਟੂ ਕਹਿੰਦੇ ਸੀ ਉਹਨੂੰ, ਉਹ ਲੋਕ ਪੀਣ ਲੱਗ ਗਏ। ਫਿਰ ਚਿੱਟਾ ਗੱਟੂ ਆ ਗਿਆ, ਉਹ ਕਹਿੰਦੇ ਸਮੈਲ ਨਹੀਂ ਉਹਦੇ ਵਿੱਚ ਆਉਂਦੀ, ਘਰੇ ਕਿਸੇ ਨੂੰ ਪਤਾ ਨਹੀਂ ਲੱਗਦਾ ਸੀ। ਉਹਨੇ ਸਿੱਧਾ ਕਹਿਤਾ, ਕਹਿੰਦਾ ਆਹ ਕਾਲਾ ਗੱਟੂ ਛੱਡ ਦਿਓ, ਚਿੱਟਾ ਪੀ ਲਿਆ ਕਰੋ। ਜਿਹੜੇ ਸ਼ਰਾਬ ਪੀਂਦੇ ਸੀ ਉਹਨਾਂ ਨੂੰ ਕਹਿਤਾ ਆਹ ਗੱਟੂ ਪੀ ਲਿਆ ਕਰੋ, ਸ਼ਰਾਬ ਨਾ ਪੀਓ। ਬਸ ਇੰਨਾ ਕੁ ਫਰਕ ਹੈ। ਜਾਣੀ ਕਿ ਸਸਤਾ ਨਸ਼ਾ ਛੱਡ ਕੇ ਮਹਿੰਗਾ ਲੱਗ ਜਾਓ। ਚਿੱਟਾ ਵੀ ਬਹੁਤ ਮਹਿੰਗਾ ਹੈ। ਦੂਜੀ ਗੱਲ, ਇਹ ਨਸ਼ੇ ਨੁਸ਼ੇ ਜਿਹੜੇ ਬੰਦੇ ਕਰ ਰਹੇ ਨੇ ਨਾ, ਉਹਨਾਂ ਨੂੰ ਅਕਲ ਆਵੇ ਤਾਂ ਛੁੱਟਣਗੇ। ਇੱਥੇ ਬਥੇਰੀਆਂ ਸੰਸਥਾਵਾਂ ਬਣੀਆਂ ਨੇ ਜਿਹੜੇ ਨਸ਼ਾ ਛਡਾਉਂਦੀਆਂ ਨੇ, ਸਭ ਦੇ ਧੰਦੇ ਆ। ਮੈਂ ਗੱਲ ਢੱਡਰੀਆਂ ਵਾਲੇ ਦੀ ਕੀਤੀ ਹੈ ਜੀ। ਸ਼ੇਖਾਂ ਨੂੰ ਛਕਾਤਾ ਹੋਣਾ ਅੰਮ੍ਰਿਤ ਉੱਥੇ, ਜਿਹੜੀ ਕੰਟਰੀ ਵਿੱਚ ਦੁਬਈ ਵਿੱਚ ਜਾ ਕੇ ਆਏ ਨੇ, ਅੰਮ੍ਰਿਤ ਤਾਂ ਛਕਾਏ ਹੋਣੇ। ਉੱਥੇ ਸ਼ੇਖਾਂ ਨੇ ਛਕਿਆ ਜਾਂ ਸਾਡੇ ਪੰਜਾਬੀਆਂ ਨੇ ਛਕਿਆ? ਉਹ ਤਾਂ ਇੱਥੇ ਵੀ ਛਕ ਸਕਦੇ ਆ। ਯਾਨੀ ਕਿ ਜਿਹੜੀ ਜਹਾਜ਼ਾਂ ਤੇ ਸੈਰ ਕਰਨੀ ਹੈ, ਫਿਰ ਉਹ ਕਿੱਦਾਂ ਹੋਊ? ਜਿਹੜੀਆਂ ਏਅਰਪੋਰਟਾਂ ਤੇ ਜਾ ਕੇ ਰੀਲਾਂ ਪਾਉਣੀਆਂ ਨੇ, ਉਹ ਕਿੱਦਾਂ ਪੈਣਗੀਆਂ? ਜਿਹੜੇ ਮੋਟੇ ਬੈਗ ਰੁਪਈਆਂ ਦੇ ਭਰਨੇ ਨੇ, ਉਹ ਕਿੱਦਾਂ ਭਰਨਗੇ? ਪੰਜਾਬ ਦੇ ਲੋਕੋ, ਪੰਜਾਬ ਸੋਨੇ ਦੀ ਚਿੜੀ ਹੈ। ਜੇ ਥੋੜ੍ਹਾ ਬਹੁਤਾ ਆਪਣੀ ਅਕਲ ਤੋਂ ਆਪਣੇ ਲਈ ਕੰਮ ਲੈ ਲਓ, ਜੇ ਆਪਣੀ ਅਕਲ ਆਪਣੇ ਲਈ ਵਰਤ ਲਓ, ਲੋਕਾਂ ਲਈ ਨਾ ਵਰਤੋ, ਕਿਸੇ ਲਈ ਨਾ ਵਰਤੋ। ਪੁੱਛੋ ਇੱਕ ਦੂਜੇ ਤੋਂ, ਇੱਕ ਦੂਜੇ ਤੋਂ ਮੱਤ ਲਓ, ਆਪਣੇ ਘਰ ਲਈ ਨਾ ਕੁਛ ਸੋਚੋ। ਜਾਣੀ ਕਿ ਤੁਹਾਨੂੰ ਸਮਝਾਉਣ ਵਾਸਤੇ ਕੁਝ ਕੋਈ ਚਾਹੀਦਾ ਹੈ। ਹਰੇਕ ਘਰ ਦੇ ਵਿੱਚ ਪਹਿਲਾਂ ਇੱਕ ਪੰਡਤ ਹੁੰਦਾ ਸੀ, ਜਿਹੜੀ ਜਨੇਊ ਵਾਲੀ ਗੱਲ ਹੈ ਨਾ, ਹਰੇਕ ਘਰ ਦਾ ਇੱਕ ਪੰਡਤ ਹੁੰਦਾ ਸੀ। ਉਹਦੀ ਕਿਰਿਆ ਕਰਮ ਕਰਨ ਵਾਸਤੇ, ਦੁੱਖ ਸੁੱਖ ਦੇ ਵਿੱਚ ਆਉਣ ਵਾਸਤੇ ਸਾਰਾ ਕੁਛ ਉਹ ਬ੍ਰਾਹਮਣ ਕਰਦਾ ਸੀ, ਉਹ ਪੰਡਤ ਕਰਦਾ ਸੀ। ਇੱਦਾਂ ਹੁਣ ਤੁਸੀਂ ਚਾਹੁੰਦੇ ਹੋ। ਇਹੀ ਤਾਂ ਸਾਡੀਆਂ ਕਰਤੂਤਾਂ ਸੀ। ਜਦੋਂ ਕਹਿੰਦੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਰਿਸ਼ਤਾ ਕਰਨ ਵਾਸਤੇ ਇੱਕ ਬ੍ਰਾਹਮਣ ਨੂੰ ਭੇਜਿਆ। ਕੌਣ ਭੇਜਦੇ ਆ? ਗੁਰੂ ਅਰਜਨ ਦੇਵ ਪਾਤਸ਼ਾਹ। ਇਹ ਕਿਹਨੇ ਲਿਖਿਆ ਸਭ ਕੁਛ?
ਇਹਨਾਂ ਸਾਧਾਂ ਨੇ ਲਿਖਿਆ ਜਿਹੜੇ ਦੋਖੀ ਨੇ ਗੁਰੂ ਗ੍ਰੰਥ ਸਾਹਿਬ ਦੇ। ਇਦਾਂ ਹੀ ਹੁਣ ਅਸੀਂ ਭਾਲਦੇ ਹਾਂ ਵੀ ਹਰੇਕ ਘਰ ਦੇ ਲਈ ਇੱਕ ਸਿੱਖ ਪੁਜਾਰੀ ਦੀ ਲੋੜ ਹੈ। ਉਹ ਆ ਕੇ ਤੁਹਾਨੂੰ ਸਵੇਰੇ ਘੰਟੀ ਮਾਰ ਕੇ ਠਾਵੇ ਵੀ ਉੱਠ ਖੜ੍ਹ ਭਾਈ, ਚਾਹ ਧਰ ਲੈ, ਚਾਹ ਪੀ ਲੈ, ਰੋਟੀ ਖਾ ਲੈ, ਹੁਣ ਪਾਠ ਕਰ ਲੈ, ਹੁਣ ਅਰਦਾਸ ਕਰ ਲੈ, ਹੁਣ ਆਪਣੇ ਮਾਂ ਪਿਓ ਨੂੰ ਚਾਹ ਦੀ ਘੁੱਟ ਫੜਾ ਦੇ। ਯਾਨੀ ਕਿ ਤੁਹਾਨੂੰ ਦੱਸਣ ਵਾਸਤੇ ਇੱਕ ਬੰਦਾ ਚਾਹੀਦਾ। ਆਪ ਨਾ ਸਮਝੋ ਵੀ ਸਾਡਾ ਮਾਂ ਪਿਓ ਹੈ, ਸਾਡਾ ਸੱਸ ਸਹੁਰਾ ਹੈ, ਅਸੀਂ ਕੁਛ ਕਰਨਾ ਹੈ ਆਪਣੇ ਆਪ ਨਾ ਸਮਝੀਏ। ਢੱਡਰੀਆਂ ਵਾਲੇ ਵਰਗੇ ਪੰਡਤ ਚਾਹੀਦੇ ਸਾਨੂੰ ਪੁਜਾਰੀ। ਇਹ ਕੌੜਾ ਸੱਚ ਹੈ ਜੀ। ਇਹ ਲੋਕ ਕੀ ਕਰਦੇ ਬਿਜ਼ਨਸ। ਦੇਖਿਆ ਨੀ ਤੁਸੀਂ 2000 ਨੂੰ ਕਿਲੋ ਘਿਓ, ਜਿਹੜੀ ਮੋਮ ਦੇ ਨਾਂ ਤੇ ਡੇਅਰੀ ਬਣਾਈ ਹੈ ਉੱਥੇ, ਦੇਖੇ ਹੀ ਹੋਣੇ। ਸ਼ੂਗਰ ਫਰੀ ਬਿਸਕੁਟ, ਸਿਹਤ ਵਧੀਆ, ਦੇਖੇ ਹੋਣੇ ਕਿੰਨੀਆਂ ਗਾਈਆਂ ਰੱਖੀਆਂ ਉੱਥੇ, ਕਿੰਨੀਆਂ ਕੁ ਮੱਝਾਂ ਰੱਖੀਆਂ ਉੱਥੇ, ਕਿੱਥੋਂ ਆਉਂਦਾ ਸਭ ਕੁਛ। ਇਹ ਬਿਜ਼ਨਸ ਹੈ। ਪਿੱਟਦੇ ਸੀ ਨਾ ਬਾਬਾ ਰਾਮਦੇਵ ਨੂੰ, ਬਾਬਾ ਰਾਮਦੇਵ ਨੂੰ ਪਿੱਟਦੇ ਸੀ ਨਾ ਕਿ ਯੋਗਾ ਕਰਾਉਂਦਾ, ਚਲੋ ਉਹ ਤਾਂ ਫੇਰ ਵੀ ਮਾੜਾ ਮੋਟਾ ਸਰੀਰ ਦੀ ਕਸਰਤ ਕਰਾਉਂਦਾ ਸੀ, ਤੇ ਇਹ ਤਾਂ ਹੁਣ ਉਦੋਂ ਵੱਡਾ ਰਾਮਦੇਵ ਬਣ ਜੂ ਸਾਡਾ। ਅਸੀਂ ਕਹਿਣਾ ਥੋੜ੍ਹੀ ਹੈ, ਇਹ ਤਾਂ ਸਿੱਖ ਬਾਬਾ ਹੈ। ਹੋਈ ਚੱਲੋ ਲਟਾ, ਜਿੰਨਾ ਮਰਜ਼ੀ ਲਟਾ ਹੋ ਜਾਓ। ਜਦੋਂ ਰਜਨੀਸ਼ ਅਮਰੀਕਾ ਗਿਆ ਸੀ ਨਾ, ਪੂਰਾ ਪਿੰਡ ਵਸਾਤਾ ਸੀ ਉਹਨੇ ਉੱਥੇ। ਜਦੋਂ ਅਮਰੀਕਾ ਨੂੰ ਲੱਗਿਆ ਪਤਾ ਵੀ ਖਤਰਾ ਹੈ, ਅਗਲੇ ਨੇ ਪਹਿਲਾਂ ਅਰੈਸਟ ਕੀਤਾ, ਫਿਰ ਜੁੱਲੀ ਬਿਸਤਰਾ ਚੁਕਾ ਕੇ ਭੇਜਿਆ ਸੀ ਉਹਨੇ ਇੰਡੀਆ ਨੂੰ, ਕਹਿੰਦੇ ਜਾ। ਇਹ ਬੇਨਤੀ ਹੈ ਜੀ, ਪ੍ਰਵਾਨ ਕਰ ਲਿਓ। ਔਰ ਇਹ ਜਿਹੜਾ ਲੁੰਗ ਲਾਣਾ ਨਾ, ਅੰਗਰੇਜ਼ਾਂ ਨੇ ਪੈਦਾ ਕੀਤਾ ਸੀ, ਉਦੋਂ ਦਾ ਪੈਦਾ ਕੀਤਾ ਹੋਇਆ ਇਹ ਚੱਲੀ ਜਾ ਰਿਹਾ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।